ਹਾਂਜੀ ਪਿਆਰੇ ਵਿਦਿਆਰਥੀਓ, ਜੋ ਮੈਰੀਟੋਰੀਅਸ ਸਕੂਲਾਂ ਤੇ ਐਮੀਨੈਂਟ ਸਕੂਲਾਂ ਦਾ ਪੇਪਰ ਹੋਣ ਜਾ ਰਿਹਾ ਹੈਗਾ ਤੀਹ ਮਾਰਚ ਨੂੰ, ਉਸ ਸੰਬੰਧ ਵਿੱਚ ਜਿਹੜੀ ਆਪਣੀ ਜਿਹੜਾ ਪਿਛਲੇ ਸਾਲ ਦਾ ਜਿਹੜਾ ਸਕੂਲ ਆਫ ਐਮੀਨੈਂਸ ਦੇ ਲਈ ਪੇਪਰ ਆਇਆ ਸੀ, ਉਹ ਆਪਾਂ ਹੱਲ ਕਰ ਰਹੇ ਹਾਂ ਹਰ ਰੋਜ਼ ਦੀ ਤਰ੍ਹਾਂ। ਸੋ ਜਿਹੜਾ ਚੱਲ ਰਿਹਾ ਆਪਣਾ ਕੱਲ੍ਹ ਤੋਂ ਜਿਹੜਾ ਹੈਗਾ ਵੱਖਰੇ ਵੱਖਰੇ ਭਾਗ ਆ, ਤੁਸੀਂ ਦੇਖ ਰਹੇ ਹੋ ਗਣਿਤ, ਸਾਇੰਸ, ਸਮਾਜਿਕ ਵਿਗਿਆਨ, ਪੰਜਾਬੀ, ਅੰਗਰੇਜ਼ੀ, ਹਿੰਦੀ। ਤਾਂ ਆਪਾਂ ਜਿਹੜਾ ਕੱਲ੍ਹ ਕਰ ਰਿਹਾ ਕਰ ਰਹੇ ਸੀਗੇ ਸਮਾਜਿਕ ਵਿਗਿਆਨ ਦਾ ਭਾਗ, ਇਹਦੇ ਵਿੱਚੋਂ ਆਪਾਂ ਦੋ ਕਰ ਲਏ ਸੀ। ਇਤਿਹਾਸ ਵਾਲਾ ਕਰ ਲਿਆ ਸੀਗਾ ਇੱਕ ਤਾਂ, ਤੇ ਇੱਕ ਜਿਹੜਾ ਨਾਲ ਹੀ ਹੈ ਆਪਣਾ ਰਾਜਨੀਤੀ ਸ਼ਾਸਤਰ ਵਾਲਾ ਕਰ ਲਿਆ ਸੀਗਾ। ਸਮਾਜਿਕ ਵਿਗਿਆਨ ਦੇ ਵਾਲੇ ਵਿੱਚ ਉਸ ਨੂੰ ਦੱਸ ਦਈਏ ਵੀ ਨੌ ਸਵਾਲ ਆਉਣੇ ਆ ਹਿਸਟਰੀ ਦੇ, ਇਤਿਹਾਸ ਦੇ ਨੌ ਆਉਣੇ ਆ, ਜੀਓਗ੍ਰਾਫੀ ਦੇ ਛੇ ਸਵਾਲ ਆਉਣੇ ਆ ਨਾਗਰਿਕ ਸ਼ਾਸਤਰ ਦੇ, ਤੇ ਛੇ ਸਵਾਲ ਆਉਣੇ ਨੇ ਅਰਥ ਸ਼ਾਸਤਰ ਦੇ। ਨੌ ਤੇ ਨੌ ਅਠਾਰਾਂ ਤੇ ਛੇ ਚੌਵੀ ਤੇ ਛੇ ਤੀਹ। ਇਤਿਹਾਸ ਦੇ ਕਿੰਨੇ? ਨੌ। ਇਤਿਹਾਸ ਦੇ ਆਉਣੇ ਆ ਨੌ ਸਵਾਲ, ਤੇ ਭੂਗੋਲ ਦੇ ਆ ਗਏ, ਜੀਓਗ੍ਰਾਫੀ ਦੇ ਜਾਣੀ ਕਿ ਨੌ ਸਵਾਲ, ਤੇ ਛੇ ਸਵਾਲ ਆਉਣੇ ਨੇਗੇ ਨਾਗਰਿਕ ਸ਼ਾਸਤਰ ਦੇ, ਤੇ ਛੇ ਆਉਣੇ ਨੇ ਅਰਥ ਸ਼ਾਸਤਰ ਦੇ। ਇਸ ਤਰ੍ਹਾਂ ਦੇ ਨਾਲ ਜਿਹੜੀ ਵਰਗ ਵੰਡ ਕੀਤੀ ਗਈ ਹੈ। ਕੱਲ੍ਹ ਆਪਾਂ ਸਮਾਜਿਕ ਵਿਗਿਆਨ ਦੇ ਵਿੱਚੋਂ ਹਿਸਟਰੀ ਵਾਲੇ ਕਰ ਲਏ ਸੀਗੇ ਜਿਹੜੇ ਨੌ ਸਵਾਲ ਪਿਛਲੇ ਪੇਪਰ 'ਚ ਆਏ ਸੀਗੇ, ਤੇ ਨਾਲ ਹੀ ਜਿਹੜੇ ਨੌ ਸਵਾਲ ਆਏ ਸੀਗੇ ਨਾਗਰਿਕ ਸ਼ਾਸਤਰ ਦੇ, ਇਹ ਵੀ ਕਰ ਲਏ ਸੀ। ਮਾਫ ਕਰਨਾ, ਨੌ ਸਵਾਲ ਆਪਾਂ ਕਰ ਕੀਤੇ ਸੀ ਇਤਿਹਾਸ ਦੇ ਤੇ ਛੇ ਸਵਾਲ ਕੀਤੇ ਸੀ ਆਪਾਂ ਨਾਗਰਿਕ ਸ਼ਾਸਤਰ ਦੇ। ਅੱਜ ਆਪਾਂ ਕਰਨ ਜਾ ਰਹੇ ਹਾਂ ਭੂਗੋਲ ਤੇ ਅਰਥ ਅਰਥ ਸ਼ਾਸਤਰ ਨੂੰ, ਇਹ ਸਵਾਲ ਕਰਾਂਗੇ ਅੱਜ ਆਪਾਂ। ਸੋ ਧਿਆਨ ਦਈਏ ਥੋੜ੍ਹਾ ਜਿਹਾ, ਜਿਹੜਾ ਇਸ ਨੂੰ ਆਪਾਂ ਹੱਲ ਕਰਦੇ ਹਾਂ ਜਿਹੜਾ ਅੱਗੇ ਵੱਖਰਾ ਦੇਖ ਰਹੇ ਹਾਂ। ਇਹਦੇ ਵਿੱਚ ਤੁਸੀਂ ਜਿਹੜਾ ਪਹਿਲਾ ਸਵਾਲ ਹੈ ਇਕਾਨਵੇਂ ਨੰਬਰ, ਖਾੜੀ ਬੰਗਾਲ ਜਾਂ ਅਰਬ ਸਾਗਰ ਵਿੱਚ ਊਸ਼ਣ ਚੱਕਰਵਾਤਾਂ ਕਾਰਨ ਪੈਦਾ ਹੋਣ ਵਾਲੇ ਖੁਸ਼ਕ ਸਮੇਂ ਨੂੰ ਕੀ ਕਿਹਾ ਜਾਂਦਾ ਹੈ? ਭੂਗੋਲ ਦਾ ਅੱਜ ਦਾ ਪਹਿਲਾ ਸਵਾਲ ਹੈ ਜੀ। ਖਾੜੀ ਬੰਗਾਲ ਜਾਂ ਅਰਬ ਸਾਗਰ ਵਿੱਚ ਊਸ਼ਣ ਚੱਕਰਵਾਤਾਂ ਕਾਰਨ ਪੈਦਾ ਹੋਣ ਵਾਲੇ ਖੁਸ਼ਕ ਸਮੇਂ ਨੂੰ ਕੀ ਕਿਹਾ ਜਾਂਦਾ ਹੈ? ਖਾੜੀ ਬੰਗਾਲ ਦੇ ਵਿੱਚ ਜਿਹੜਾ ਅਰਬ ਸਾਗਰ ਦੇ ਵਿੱਚ ਜਿਹੜੇ ਊਸ਼ਣ ਚੱਕਰਵਾਤਾਂ ਤੋਂ ਜਿਹੜੇ ਪੈਦਾ ਹੋਣ ਵਾਲੇ ਖੁਸ਼ਕ ਸਮੇਂ ਨੂੰ ਕਹਿੰਦੇ ਕੀ ਕਹਿੰਦੇ ਆ? ਨੰਬਰ ਇੱਕ ਹੈ ਮੌਨ ਮੌਨਸੂਨੀ ਰੁਕਾਵਟ, ਨੰਬਰ ਦੋ ਹੈ ਜੈਟ ਸਟਰੀਮ, ਨੰਬਰ ਤਿੰਨ ਹੈ ਲੂ, ਨੰਬਰ ਚਾਰ ਹੈ ਅੰਬਾਂ ਦੀ ਬਾਛੜ। ਤਾਂ ਜਿਹੜਾ ਖਾੜੀ ਬੰਗਾਲ ਜਾਂ ਅਰਬ ਸਾਗਰ ਵਿੱਚ ਊਸ਼ਣ ਚੱਕਰ ਵਾਤਾਂ ਦੇ ਕਾਰਨ ਜਿਹੜਾ ਪੈਦਾ ਹੋਣ ਵਾਲਾ ਖੁਸ਼ਕ ਮੌਸਮ ਆ ਜੀ, ਉਸ ਨੂੰ ਵਿਦਿਆਰਥੀਓ ਕਹਿੰਦੇ ਆ ਮੌਨਸੂਨੀ ਰੁਕਾਵਟ। ਮੌਨਸੂਨੀ ਰੁਕਾਵਟ ਕਿਹਾ ਜਾਂਦਾ ਜੀ ਉਸ ਨੂੰ। ਧਿਆਨ ਰੱਖੀਏ ਆਪਾਂ ਇਸ ਤੇ।
ਅਗਲੇ ਸਵਾਲ ਤੇ ਚੱਲਦੇ ਹਾਂ ਜੀ। ਗੰਨਾ, ਤੇਲ, ਬੀਜ, ਕਪਾਹ, ਪਟਸਨ, ਰਬੜ, ਉੱਨ ਅਤੇ ਤੰਬਾਕੂ ਆਦਿ ਕਿਸ ਕਿਸਮ ਦੀ ਫਸਲਾਂ ਦੀ ਸ਼੍ਰੇਣੀ ਵਿੱਚ ਆਉਂਦੀਆਂ ਹਨ? ਗੰਨਾ, ਤੇਲ, ਬੀਜ, ਕਪਾਹ ਤੇ ਪਟਸਨ, ਰਬੜ ਤੇ ਉੱਨ ਤੇ ਤੰਬਾਕੂ ਨਾਲ ਇਹ ਫਸਲਾਂ ਦੀ ਜਿਹੜੀ ਕਿ ਸਵਾਲ ਹੈ ਵੀ ਕਿਹੜੀ ਸ਼੍ਰੇਣੀ ਵਿੱਚ ਆਉਂਦੀਆਂ ਨੇ ਇਹ ਜਿਹੜੀਆਂ ਨੇ। ਨੰਬਰ ਇੱਕ ਹੈਗਾ ਜੀ ਆਪਸ਼ਨ ਜੈਦ ਫਸਲਾਂ, ਨੰਬਰ ਦੋ ਹੈਗਾ ਜੀ ਖੁਰਾਕ ਫਸਲਾਂ, ਨੰਬਰ ਤਿੰਨ ਹੈਗਾ ਜੀ ਵਪਾਰਕ ਫਸਲਾਂ ਤੇ ਨੰਬਰ ਚਾਰ ਹੈਗਾ ਜੀ ਖੁਸ਼ਕ ਫਸਲਾਂ, ਜਿਹੜਾ ਇਹਦੇ ਵਿੱਚ ਆਪਾਂ ਦੇਖ ਰਹੇ ਹਾਂਗੇ। ਤੇ ਇਹਦੇ ਵਿੱਚ ਸਹੀ ਉੱਤਰ ਬਣ ਗਿਆ ਜੀ ਤੀਜੀ ਆਪਸ਼ਨ ਜਿਹੜੀ ਬਣਦੀ ਆ ਉਹ ਹੈ ਵਪਾਰਕ ਫਸਲਾਂ ਦੇ ਵਾਲੀ, ਜਿਹੜੀਆਂ ਇਹ ਭਾਈ ਗੰਨਾ, ਤੇਲ, ਬੀਜ, ਕਪਾਹ, ਪਟਸਨ, ਰਬੜ, ਉੱਨ ਤੇ ਤੰਬਾਕੂ, ਇਹ ਵਪਾਰਕ ਫਸਲਾਂ ਨੇ ਸਾਰੀਆਂ। ਅੱਗੇ ਵਧਦੇ ਹਾਂ ਅਸੀਂ ਤੀਸਰੇ ਸਵਾਲ ਦੇ ਵੱਲ, ਜਿਹੜਾ ਹੈਗਾ ਹੇਠ ਲਿਖਿਆਂ ਵਿੱਚੋਂ ਭਾਰਤ ਦੇ ਦੱਖਣੀ ਭਾਗਾਂ ਦੀ ਭਾਗਾਂ ਵਿੱਚ ਕਿਹੜੀ ਰੁੱਤ ਨਹੀਂ ਹੁੰਦੀ? ਕਹਿੰਦੇ ਜੀ ਦੱਖਣੀ ਭਾਗਾਂ 'ਚ ਰੁੱਤ ਨਹੀਂ ਹੁੰਦੀ। ਦੱਖਣੀ ਭਾਗ ਤੁਸੀਂ ਜਾਣਦੇ ਹੋ ਆਪਣਾ ਹੇਠਲਾ ਭਾਗ, ਉੱਤਰ ਦੇ ਵਿੱਚ ਆਪਣੇ ਪੰਜਾਬ ਵਰਗੇ ਆ ਗਏ ਰਾਜ ਜਿਵੇਂ ਜੰਮੂ ਕਸ਼ਮੀਰ, ਦੱਖਣ ਦੇ ਵਿੱਚ ਉੱਧਰਲੀ ਸਾਈਡ ਦੇਖੋ ਤੁਸੀਂ ਹੇਠਾਂ ਆਪਣੇ ਤਮਿਲਨਾਡੂ, ਕਰਨਾਟਕਾ ਵਰਗੇ ਆ ਗਏ। ਨੰਬਰ ਇੱਕ ਹੈ ਗਰਮੀ, ਨੰਬਰ ਦੋ ਹੈ ਸਰਦੀ, ਨੰਬਰ ਤਿੰਨ ਹੈ ਵਰਖਾ ਤੇ ਨੰਬਰ ਚਾਰ ਹੈ ਬਸੰਤ। ਤਾਂ ਸਹੀ ਉੱਤਰ ਕੀ ਬਣਦਾ ਜੀ ਇਹਦਾ? ਦੱਖਣੀ ਭਾਗਾਂ ਵਿੱਚ ਭਾਈ ਸਰਦੀ ਦੀ ਰੁੱਤ ਨਹੀਂ ਆਉਂਦੀ ਹੈਗੀ, ਜਿਵੇਂ ਆਪਣੇ ਲੋਈਆਂ ਲਈ ਫਿਰਦੇ ਆਪਾਂ, ਸਮਝ ਗਏ, ਉੱਧਰ ਸਰਦੀ ਦੀ ਰੁੱਤ ਨਹੀਂ ਆਉਂਦੀ ਹੈਗੀ। ਉੱਤਰੀ ਭਾਰਤ ਦੇ ਵਿੱਚ ਸਾਰੀਆਂ ਰੁੱਤਾਂ ਮਾਣਦੇ ਆਪਾਂ, ਵਰਖਾ ਵੀ ਆਉਂਦੀ ਹੈ, ਗਰਮੀ ਵੀ ਆਉਂਦੀ ਹੈ, ਸਰਦੀ ਵੀ ਆਉਂਦੀ ਹੈ ਉੱਤਰੀ ਭਾਰਤ ਵਿੱਚ, ਪਰੰਤੂ ਦੱਖਣੀ ਭਾਗਾਂ ਦੇ ਵਿੱਚ ਸਰਦੀ ਰੁੱਤ ਹੁੰਦੀ ਨਹੀਂ ਗੀ। ਅੱਗੇ ਹੈਗਾ ਜੀ ਚੁਰਾਨਵੇਂ ਨੰਬਰ ਤੇ ਪਹੁੰਚਦੇ ਹਾਂ ਆਪਾਂ। ਉਦਯੋਗਿਕ ਕ੍ਰਾਂਤੀ ਦਾ ਜਨਮਦਾਤਾ ਕਿਹੜਾ ਦੇਸ਼ ਹੈ? ਉਦਯੋਗ ਕ੍ਰਾਂਤੀ ਦੀ ਸ਼ੁਰੂਆਤ ਹੋਈ ਸੀ ਜਦੋਂ, ਤਾਂ ਕਿਹੜਾ ਦੇਸ਼ ਹੈ ਜੀ? ਨੰਬਰ ਇੱਕ ਹੈ ਭਾਰਤ, ਨੰਬਰ ਦੋ ਹੈ ਅਮਰੀਕਾ, ਨੰਬਰ ਤਿੰਨ ਹੈ ਜਾਪਾਨ ਤੇ ਨੰਬਰ ਚਾਰ ਹੈ ਇੰਗਲੈਂਡ। ਤਾਂ ਇਹਦਾ ਸਹੀ ਉੱਤਰ ਜਿਹੜਾ ਬਣ ਜਾਂਦਾ ਜੀ ਆ ਕੇ ਉਹ ਇੰਗਲੈਂਡ ਤੇ ਬਣ ਜਾਂਦਾ ਬਈ। ਇੰਗਲੈਂਡ ਨੂੰ ਭਾਈ ਉਦਯੋਗ ਕ੍ਰਾਂਤੀ ਦਾ ਜਨਮਦਾਤਾ ਕਿਹਾ ਜਾਂਦਾ ਹੈਗਾ। ਕਾਰਖੂਨਖਾਨੇ ਇਹਨਾਂ ਨੇ ਲਾਏ ਸੀਗੇ ਇੰਗਲੈਂਡ ਵਾਲੇ ਨੇ। ਅੱਗੇ ਹੈ ਪਚਾਨਵੇਂ ਨੰਬਰ ਸਵਾਲ ਆਪਣਾ, ਇਹਦੇ ਵੱਲ ਜਾ ਰਹੇ ਹਾਂ ਆਪਾਂ ਪਚਾਨਵੇਂ ਨੰਬਰ ਤੇ। ਕਿਸ ਤਰ੍ਹਾਂ ਹੈ ਪਚਾਨਵੇਂ ਨੰਬਰ, ਦੇਖਦੇ ਹਾਂ ਆਪਾਂ ਇਸ ਨੂੰ। ਦੱਖਣ ਪੱਛਮੀ ਮਾਨਸੂਨ ਪੌਣਾਂ ਜਦੋਂ ਪਹਿਲੀ ਜੂਨ ਨੂੰ ਪੱਛਮੀ ਤੱਟ ਤੇ ਬਹੁਤ ਜ਼ੋਰਦਾਰ ਵਰਖਾ ਕਰਦੀਆਂ ਹਨ ਤਾਂ ਇਸ ਨੂੰ ਕੀ ਕਿਹਾ ਜਾਂਦਾ ਹੈ? ਦੱਖਣ ਪੱਛਮੀ ਮਾਨਸੂਨ ਪੌਣਾਂ, ਜਿਹੜੀਆਂ ਦੱਖਣ ਪੱਛਮੀ ਮਾਨਸੂਨ ਪੌਣਾਂ ਨੇਗੀਆਂ, ਪਹਿਲੀ ਜੂਨ ਨੂੰ ਜਦੋਂ ਕੀ ਕਰਦੀਆਂ ਨੇ ਇਹ ਪੱਛਮੀ ਤੱਟ ਤੇ ਬਹੁਤ ਜ਼ੋਰਦਾਰ ਵਰਖਾ ਕਰਦੀਆਂ ਨੇ ਪੱਛਮੀ ਤੱਟ ਤੇ, ਤਾਂ ਇਸ ਨੂੰ ਕੀ ਬੋਲਿਆ ਜਾਂਦਾ ਹੈ? ਨੰਬਰ ਇੱਕ ਹੈ ਕਾਲ ਵਿਸਾਖੀ, ਨੰਬਰ ਦੋ ਹੈ ਅੰਬਾਂ ਦੀ ਵਾਛੜ ਤੇ ਨੰਬਰ ਤਿੰਨ ਹੈ ਮਾਨਸੂਨ ਦਾ ਫਟਣਾ ਤੇ ਨੰਬਰ ਚਾਰ ਹੈ ਲੂ। ਤਾਂ ਇਸ ਨੂੰ ਭਾਈ ਬੋਲਿਆ ਜਾਂਦਾ ਹੈਗਾ ਮਾਨਸੂਨ ਦਾ ਫਟਣਾ ਕਿਹਾ ਜਾਂਦਾ ਹੈਗਾ। ਜਦੋਂ ਪਹਿਲੀ ਜੂਨ ਨੂੰ ਪੱਛਮੀ ਤੱਟ ਤੇ ਬਹੁਤ ਜ਼ਿਆਦਾ ਵਰਖਾ ਹੁੰਦੀ ਹੈ ਤਾਂ ਐਂ ਲੱਗਦਾ ਜਿਵੇਂ ਮਾਨਸੂਨ ਫਟ ਗਿਆ ਹੁੰਦਾ, ਕਹਿੰਦੇ ਮਾਨਸੂਨ ਦਾ ਫਟਣਾ ਬੋਲਿਆ ਜਾਂਦਾ ਹੈਗਾ।
ਅੱਗੇ ਚੱਲਦੇ ਹਾਂ ਆਪਾਂ ਛਿਆਨਵੇਂ ਨੰਬਰ ਸਵਾਲ ਤੇ ਜੀ। ਛਿਆਨਵੇਂ ਨੰਬਰ ਸਵਾਲ ਕੀ ਹੈ? ਸਾਡੇ ਦੇਸ਼ ਵਿੱਚ ਮਿਲਣ ਵਾਲੀ ਬਨਸਪਤੀ ਦਾ ਚਾਲੀ ਪ੍ਰਤੀਸ਼ਤ ਹਿੱਸਾ ਵਿਦੇਸ਼ੀ ਜਾਤੀਆਂ ਦਾ ਹੈ, ਇਹਨਾਂ ਨੂੰ ਕੀ ਕਹਿੰਦੇ ਹਨ? ਸਾਡੇ ਦੇਸ਼ ਵਿੱਚ ਜਿਹੜੀ ਬਨਸਪਤੀ ਮਿਲਦੀ ਆ ਉਹਦਾ ਚਾਲੀ ਪਰਸੈਂਟ ਹਿੱਸਾ ਉਹ ਵਿਦੇਸ਼ੀ ਜਾਤੀਆਂ ਦਾ ਬਈ, ਇਹਨਾਂ ਨੂੰ ਕੀ ਕਹਿੰਦੇ ਆ? ਨੰਬਰ ਇੱਕ ਹੈ ਸਥਾਨਕ ਬਨਸਪਤੀ, ਨੰਬਰ ਦੋ ਹੈ ਬੋਰੀਅਲ ਅਤੇ ਪੈਲੀਓ ਊਸ਼ਣਖੰਡੀ, ਨੰਬਰ ਤਿੰਨ ਹੈ ਬੰਗਾਲ ਦੀ ਦਹਿਸ਼ਤ ਤੇ ਨੰਬਰ ਚਾਰ ਹੈ ਲੈਨਟਾਨਾ। ਤਾਂ ਦੱਸੋ ਇਹਦੇ ਵਿੱਚ ਕਿਹਨੂੰ ਕਿਹਾ ਜਾਂਦਾ ਗਾ? ਸਾਡੇ ਦੇਸ਼ ਵਿੱਚ ਜਿਹੜੀ ਹੈਗੀ ਮਿਲਦੀ ਹੈਗੀ ਵਿਦੇਸ਼ੀ ਜਾਤੀਆਂ ਜਿਹੜੀਆਂ ਚਾਲੀ ਪਰਸੈਂਟ, ਉਹਨਾਂ ਨੂੰ ਬੋਲਦੇ ਆ ਭਾਈ ਬੋਰੀਅਲ ਅਤੇ ਪੋਲੀਓ ਉਸ਼ਣਖੰਡੀ, ਬੋਰੀਅਲ ਅਤੇ ਪੋਲੀਓ ਉਸ਼ਣਖੰਡੀ ਇਸ ਨੂੰ ਜਿਹੜਾ ਹੈਗਾ ਬੋਲਿਆ ਜਾਂਦਾ ਹੈਗਾ। ਸੋ ਛਿਆਨਵੇਂ ਸਵਾਲ ਤੋਂ ਬਾਅਦ ਆਪਾਂ ਜਿਹੜਾ ਅੱਗੇ ਚੱਲਦੇ ਹਾਂ ਜੀ। ਅੱਗੇ ਆ ਜਾਂਦਾ ਸਾਡੇ ਕੋਲ ਵਿਦਿਆਰਥੀਓ ਸਵਾਲ ਹੈ ਸਤਾਨਵੇਂ ਨੰਬਰ। ਸਤਾਨਵੇਂ ਨੰਬਰ ਸਵਾਲ ਕੀ ਕਹਿ ਰਿਹਾ, ਆਓ ਜਰਾ ਦੇਖੀਏ ਗੌਰ ਦੇ ਨਾਲ ਸਤਾਨਵੇਂ ਨੰਬਰ ਸਵਾਲ ਦੇ ਵੱਲ। ਸਤਾਨਵੇਂ ਨੰਬਰ ਸਵਾਲ ਹੈ ਜੀ, ਖੇਤੀਬਾੜੀ ਖੇਤਰ ਤੋਂ ਦੇਸ਼ ਦੇ ਲਗਭਗ ਦੋ ਤਿਹਾਈ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ ਗਾ। ਖੇਤੀਬਾੜੀ ਖੇਤਰ ਤੋਂ ਦੋ ਤਿਹਾਈ ਮਜ਼ਦੂਰਾਂ ਨੂੰ ਕਹਿੰਦੇ ਰੁਜ਼ਗਾਰ ਮਿਲਦਾ। ਫਿਰ ਇਸ ਖੇਤਰ ਤੋਂ ਕੁੱਲ ਰਾਸ਼ਟਰੀ ਆਮਦਨ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਪ੍ਰਾਪਤ ਹੁੰਦਾ ਜੀ? ਨੰਬਰ ਇੱਕ ਹੈ ਜੀ ਪੱਚੀ ਪਰਸੈਂਟ, ਨੰਬਰ ਦੋ ਹੈ ਉੱਨੀ ਪੁਆਇੰਟ ਨੌ ਪ੍ਰਤੀਸ਼ਤ, ਨੰਬਰ ਤਿੰਨ ਹੈ ਤੀਹ ਪ੍ਰਤੀਸ਼ਤ ਤੇ ਨੰਬਰ ਚਾਰ ਹੈ ਅਠਾਈ ਪ੍ਰਤੀਸ਼ਤ। ਤਾਂ ਇਹਦਾ ਸਹੀ ਉੱਤਰ ਬਣ ਗਿਆ ਜੀ ਉੱਨੀ ਪੁਆਇੰਟ ਨੌ ਪ੍ਰਤੀਸ਼ਤ ਆ ਜਿਹੜਾ ਜਿਹੜੇ ਖੇਤੀਬਾੜੀ ਖੇਤਰ ਤੋਂ ਦੇਸ਼ ਦੇ ਲਗਭਗ ਦੋ ਤਿਹਾਈ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ, ਤਾਂ ਜਿਹੜੀ ਰਾਸ਼ਟਰੀ ਆਮਦਨ ਦਾ ਹੋ ਜਾਂਦਾ ਜੀ ਉਹ ਉੱਨੀ ਪੁਆਇੰਟ ਨੌ ਪ੍ਰਤੀਸ਼ਤ ਜਿਹੜਾ ਬਣ ਜਾਂਦਾ ਗਾ। ਅੱਗੇ ਚੱਲਦੇ ਆਪਾਂ ਅਠਾਨਵੇਂ ਸਵਾਲ ਤੇ। ਆਜ਼ਾਦੀ ਤੋਂ ਬਾਅਦ ਕੋਲਾ ਖਾਣ ਉਦਯੋਗਾਂ ਦਾ ਰਾਸ਼ਟਰੀਕਰਨ ਕਰ ਦਿੱਤਾ ਗਿਆ ਜੀ। ਆਜ਼ਾਦੀ ਤੋਂ ਬਾਅਦ ਦੀ ਜਿਹੜੀ ਗੱਲ ਆ, ਸੰਤਾਲੀ ਤੋਂ ਬਾਅਦ ਦੀ, ਜਿਹੜੇ ਕੋਲਾ ਖਾਣ ਸੀ, ਕੋਲੇ ਦੀਆਂ ਖਾਣਾਂ, ਉਹਨਾਂ ਦਾ ਰਾਸ਼ਟਰੀਕਰਨ ਕਰ ਦਿੱਤਾ ਗਿਆ। ਇਸ ਦਾ ਕਾਰਨ ਕੀ ਸੀਗਾ? ਕਹਿੰਦੇ ਰਾਸ਼ਟਰੀਕਰਨ ਕਰਨ ਦਾ ਕੀ ਕਾਰਨ ਸੀਗਾ? ਨੰਬਰ ਇੱਕ ਹੈ ਜੀ ਇਸ ਦਾ ਭੰਡਾਰ ਸੀਮਿਤ ਕਰਨ ਦੇ ਲਈ, ਨੰਬਰ ਦੋ ਹੈ ਅੰਤਰਰਾਸ਼ਟਰੀ ਵਪਾਰ ਵਧਾਉਣ ਦੇ ਲਈ ਤੇ ਨੰਬਰ ਤਿੰਨ ਹੈ ਮਜ਼ਦੂਰਾਂ ਨੂੰ ਅੱਤਿਆਚਾਰਾਂ ਤੋਂ ਬਚਾਉਣ ਲਈ, ਨੰਬਰ ਚਾਰ ਹੈ ਕੇਵਲ ਮੁਨਾਫਾ ਕਮਾਉਣ ਲਈ। ਤਾਂ ਸਹੀ ਕੀ ਬਣ ਗਿਆ ਜੀ ਇਸ ਦਾ? ਅਠਾਨਵੇਂ ਦਾ ਤੀਜਾ ਬਣ ਗਿਆ ਜੀ, ਮਜ਼ਦੂਰਾਂ ਨੂੰ ਅੱਤਿਆਚਾਰਾਂ ਤੋਂ ਬਚਾਉਣ ਦੇ ਲਈ ਜਿਹੜਾ ਇਹ ਉਦਯੋਗਾਂ ਦਾ ਰਾਸ਼ਟਰੀਕਰਨ ਕੀਤਾ ਗਿਆ ਸੀਗਾ। ਅੱਗੇ ਆਪਾਂ ਚੱਲਦੇ ਹਾਂ ਨੜਿਨਵੇਂ ਨੰਬਰ ਸਵਾਲ ਤੇ ਜੀ। ਨੜਿਨਵੇਂ ਨੰਬਰ ਸਵਾਲ ਕੀ ਹੈ? ਰਾਸ਼ਟਰੀ ਆਮਦਨ ਕਿਸੇ ਦੇਸ਼ ਦੇ ਆਮ ਨਿਵਾਸੀਆਂ ਦੀ ਖਾਲੀ ਥਾਂ ਦੀ ਆਮਦਨ ਹੁੰਦੀ ਹੈ। ਕਹਿੰਦੇ ਖਾਲੀ ਥਾਂ ਕੀ ਭਰਨਾ ਇਹਦੇ ਵਿੱਚ ਆਪਾਂ ਆ ਦੇਖ ਰਹੇ ਹਾਂ ਜਿਹੜਾ ਰਾਸ਼ਟਰੀ ਆਮਦਨ ਕਿਸੇ ਦੇਸ਼ ਦੇ ਆਮ ਨਿਵਾਸੀਆਂ ਦੀ ਆਮਦਨ ਹੁੰਦੀ ਹੈ, ਕਹਿੰਦੇ ਛੇ ਮਹੀਨੇ, ਇੱਕ ਮਹੀਨਾ, ਇੱਕ ਵਿੱਤੀ ਸਾਲ ਤੇ ਦੋ ਸਾਲ। ਤਾਂ ਇਹਦਾ ਸਹੀ ਉੱਤਰ ਬਣਦਾ ਜੀ ਤਿੰਨ ਨੰਬਰ, ਇੱਕ ਵਿੱਤੀ ਸਾਲ ਹੁੰਦੀ ਜੀ ਰਾਸ਼ਟਰੀ ਆਮਦਨ। ਕਿਸੇ ਦੇਸ਼ ਦੇ ਆਮ ਨਿਵਾਸੀਆਂ ਦੀ ਇੱਕ ਵਿੱਤੀ ਸਾਲ ਦੀ ਆਮਦਨ ਹੁੰਦੀ ਆ, ਉਹਨੂੰ ਰਾਸ਼ਟਰੀ ਆਮਦਨ ਕਹਿੰਦੇ ਆ ਜੀ। ਸੌ ਨੰਬਰ ਸਵਾਲ ਤੇ ਚੱਲਦੇ ਹਾਂ ਜੀ। ਆਮਦਨ ਵਧਣ ਨਾਲ ਕਹਿੰਦੇ ਵੀ ਸੌ ਨੰਬਰ ਸਵਾਲ ਕਹਿੰਦਾ ਆਮਦਨ ਵਧਣ ਨਾਲ ਖਾਲੀ ਥਾਂ ਦੇ ਵਧਣ ਦੀ ਸੰਭਾਵਨਾ ਹੁੰਦੀ ਹੈ। ਨੰਬਰ ਇੱਕ ਗਰੀਬੀ, ਨੰਬਰ ਦੋ ਮਜ਼ਦੂਰੀ, ਨੰਬਰ ਤਿੰਨ ਲਾਭ ਤੇ ਨੰਬਰ ਚਾਰ ਹੈ ਉਪਭੋਗ। ਤਾਂ ਆਮਦਨ ਵਧਣ ਦੇ ਨਾਲ ਕੀ ਵਾਧਾ ਭਾਈ? ਉਪਭੋਗ ਦੇ ਵਧਣ ਦੀ ਜਿਹੜੀ ਸੰਭਾਵਨਾ ਬਣ ਜਾਂਦੀ ਹੈ। ਇਹ ਆਪਣੇ ਚੱਲ ਪਏ ਅਰਥ ਸ਼ਾਸਤਰ ਵਾਲੇ ਸਵਾਲ ਜਿਹੜੇ ਚੱਲ ਪਏ, ਆਮਦਨ ਵਧਣ ਦੇ ਨਾਲ ਉਪਭੋਗ ਦੇ ਵਧਣ ਦੀ ਸੰਭਾਵਨਾ ਵੱਧ ਜਾਂਦੀ ਆ। ਇੱਕ ਸੌ ਇੱਕ ਨੰਬਰ ਸਵਾਲ ਤੇ ਚੱਲਦੇ ਹਾਂ ਜੀ। ਗੁਲਸ਼ਨ ਕੋਲ ਤਿੰਨ ਏਕੜ ਜ਼ਮੀਨ ਆ ਜੀ। ਉਸ ਜ਼ਮੀਨ ਉੱਪਰ ਚਾਰ ਵਿਅਕਤੀ ਵਧੀਆ ਢੰਗ ਨਾਲ ਖੇਤੀ ਕਰ ਸਕਦੇ ਨੇ, ਪਰ ਗੁਲਸ਼ਨ ਦੇ ਪਰਿਵਾਰ ਦੇ ਅੱਠ ਮੈਂਬਰ ਇਸੇ ਜ਼ਮੀਨ ਉੱਪਰ ਖੇਤੀ ਕਰ ਰਹੇ ਨੇ। ਅਰਥ ਸ਼ਾਸਤਰ ਵਿੱਚ ਇਸ ਸਥਿਤੀ ਨੂੰ ਕੀ ਕਹਿੰਦੇ ਜੀ? ਨੰਬਰ ਇੱਕ ਹੈ ਮੌਸਮੀ ਬੇਰੁਜ਼ਗਾਰੀ, ਨੰਬਰ ਦੋ ਹੈ ਛੁਪੀ ਹੋਈ ਬੇਰੁਜ਼ਗਾਰੀ, ਨੰਬਰ ਤਿੰਨ ਹੈ ਇੱਛਕ ਬੇਰੁਜ਼ਗਾਰੀ ਤੇ ਨੰਬਰ ਚਾਰ ਹੈ ਤਕਨੀਕੀ ਬੇਰੁਜ਼ਗਾਰੀ। ਤਾਂ ਸਹੀ ਉੱਤਰ ਕੀ ਬਣਦਾ ਜੀ ਇਸ ਦਾ? ਛੁਪੀ ਹੋਈ ਬੇਰੁਜ਼ਗਾਰੀ ਹੁੰਦੀ ਆ ਬਈ। ਤਿੰਨ ਏਕੜ ਜ਼ਮੀਨਾਂ ਦੇ ਉੱਪਰ ਚਾਰ ਵਿਅਕਤੀ ਵਧੀਆ ਢੰਗ ਨਾਲ ਖੇਤੀ ਕਰ ਸਕਦੇ ਨੇ, ਪਰ ਗੁਲਸ਼ਨ ਦੇ ਪਰਿਵਾਰ ਦੇ ਮੈਂਬਰ ਕਿੰਨੇ ਲੱਗੇ ਪਏ? ਅੱਠ ਲੱਗੇ ਪਏ ਆ। ਐ ਲਾ ਅੱਠੇ ਉਸੇ ਉਸੇ ਖੇਤ 'ਤੇ ਹੀ ਲੱਗੇ ਪਏ ਆ। ਇਹ ਛੁਪੀ ਹੋਈ ਬੇਰੁਜ਼ਗਾਰੀ ਹੋ ਗਈ। ਜਿੱਥੇ ਅੱਠ ਬੰਦੇ, ਅੱਠਾਂ ਦੀ ਥਾਂ 'ਤੇ ਜਿਹੜਾ ਹੈਗਾ ਚਾਰ ਬੰਦੇ ਵਧੀਆ ਢੰਗ ਨਾਲ ਕੰਮ ਕਰ ਸਕਦੇ ਆ, ਤਾਂ ਫਿਰ ਉਹ ਛੁਪੀ ਹੋਈ ਬੇਰੁਜ਼ਗਾਰੀ ਹੋ ਗਈ। ਤਾਂ ਪਤਾ ਨਹੀਂ ਲੱਗ ਰਿਹਾ, ਉਹ ਕੰਮ ਤਾਂ ਲੱਗੇ ਹੋਏ ਆ ਬੰਦੇ, ਪਰ ਉਹ ਕੰਮ ਹੈ ਚਾਰ ਬੰਦਿਆਂ ਦੀ ਹੈਗਾ। ਇਹਨੂੰ ਛੁਪੀ ਹੋਈ ਬੇਰੁਜ਼ਗਾਰੀ ਕਹਿੰਦੇ ਆ। ਅੱਗੇ ਚੱਲਦੇ ਹਾਂ ਆਪਾਂ ਇੱਕ ਸੌ ਦੋ। ਆਸ ਕਰਦੇ ਹਾਂ ਕਿ ਵਧੀਆ ਤੁਹਾਨੂੰ ਸਮਝ ਆਇਆ ਹੋਊਗਾ। ਉਪਭੋਗਤਾ ਦੀਆਂ ਲੋੜਾਂ ਦੀ ਸੰਤੁਸ਼ਟੀ ਵਿੱਚ ਸ਼ਾਮਲ ਹੁੰਦਾ ਹੈ, ਤਾਂ ਕੀ ਸ਼ਾਮਲ ਹੁੰਦਾ ਜੀ? ਵਸਤੂਆਂ, ਸੇਵਾਵਾਂ, ਵਸਤੂਆਂ ਤੇ ਸੇਵਾਵਾਂ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਠੀਕ ਉੱਤਰ ਬਣ ਗਿਆ ਜੀ ਵਸਤੂਆਂ ਅਤੇ ਸੇਵਾਵਾਂ ਜਿਹੜੀਆਂ ਨੇ ਉਪਭੋਗਤਾ ਦੀਆਂ ਲੋੜਾਂ ਦੀ ਸੰਤੁਸ਼ਟੀ ਦੇ ਵਿੱਚ ਸ਼ਾਮਲ ਜਿਹੜਾ ਹੁੰਦਾ ਹੈ। ਇਹ ਇਹ ਸੀਗਾ ਜੀ ਆਪਣਾ ਇੱਕ ਸੌ ਦੋ ਨੰਬਰ ਸਵਾਲ। ਅੱਗੇ ਚੱਲਦੇ ਹਾਂ ਜੀ ਆਪਾਂ ਜਿਹੜੇ ਸਵਾਲ ਹੈਗੇ ਆਪਣੇ। ਹਾਂਜੀ, ਲਓ ਜੀ, ਕਹਿੰਦੇ ਭਾਰਤ ਸਰਕਾਰ ਆਮ ਤੌਰ ਤੇ ਹਰ ਸਾਲ ਕਿਹੜੇ ਮਹੀਨੇ ਆਪਣਾ ਬਜਟ ਲੋਕ ਸਭਾ ਵਿੱਚ ਪੇਸ਼ ਕਰਦੀ ਆ? ਭਾਰਤ ਸਰਕਾਰ ਜਿਹੜੀ ਆਮ ਤੌਰ ਤੇ ਹਰ ਸਾਲ ਕਿਹੜੇ ਮਹੀਨੇ 'ਚ ਹੁੰਦਾ ਜੀ? ਨੰਬਰ ਇੱਕ ਹੈ ਜਨਵਰੀ, ਨੰਬਰ ਦੋ ਹੈ ਫਰਵਰੀ ਤੇ ਨੰਬਰ ਤਿੰਨ ਹੈ ਦਸੰਬਰ ਤੇ ਨੰਬਰ ਚਾਰ ਹੈ ਜੂਨ ਦੇ ਵਿੱਚ। ਤਾਂ ਕਿਹੜਾ ਆ ਗਿਆ ਜੀ? ਤਾਂ ਇਸ ਦਾ ਸਹੀ ਉੱਤਰ ਬਣ ਗਿਆ ਜੀ ਫਰਵਰੀ ਦੇ ਵਿੱਚ ਭਾਈ ਬਜਟ ਜਿਹੜਾ ਪੇਸ਼ ਕੀਤਾ ਜਾਂਦਾ ਹੈਗਾ ਲੋਕ ਸਭਾ ਦੇ ਵਿੱਚ। ਭਾਰਤ ਸਰਕਾਰ ਜਿਹੜੀ ਹਰ ਸਾਲ ਫਰਵਰੀ ਮਹੀਨੇ ਵਿੱਚ ਆਪਣਾ ਬਜਟ ਹੈ ਜਿਹੜਾ ਲੋਕ ਸਭਾ ਦੇ ਵਿੱਚ ਉਹ ਪੇਸ਼ ਕਰਦੀ ਆ। ਤਾਂ ਸਹੀ ਆਪਸ਼ਨ ਬਣ ਗਈ ਦੋ ਨੰਬਰ ਵਾਲੀ।
ਲਾਸਟ ਸਵਾਲ ਜੀ ਤੁਹਾਡੀ ਨਜ਼ਰ ਕਰਦੇ ਹਾਂ ਅਰਥ ਸ਼ਾਸਤਰ ਦਾ। ਕੁਟੀਰ ਉਦਯੋਗ ਕਿਸ ਦੁਆਰਾ ਚਲਾਏ ਜਾਂਦੇ ਹਨ? ਕੁਟੀਰ ਉਦਯੋਗ ਕਿਸ ਦੁਆਰਾ ਚਲਾਏ ਜਾਂਦੇ ਹਨ? ਨੰਬਰ ਇੱਕ ਸਰਕਾਰ ਦੁਆਰਾ, ਨੰਬਰ ਦੋ ਪਰਿਵਾਰ ਦੇ ਮੈਂਬਰਾਂ ਦੁਆਰਾ, ਨੰਬਰ ਤਿੰਨ ਮਜ਼ਦੂਰਾਂ ਦੁਆਰਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਠੀਕ ਉੱਤਰ ਬਣ ਗਿਆ ਇਹਦਾ ਪਰਿਵਾਰ ਦੇ ਮੈਂਬਰਾਂ ਦੇ ਦੁਆਰਾ ਜਿਹੜਾ ਚਲਾਏ ਜਾਂਦੇ ਨੇਗੇ। ਸੋ ਇਹ ਸੀਗਾ ਵਿਦਿਆਰਥੀਓ ਜਿਹੜਾ ਅੱਜ ਦਾ ਸਵਾਲ ਆਪਣੇ ਜਿਹੜੇ ਸੀਗੇ ਆਪਣਾ ਭੂਗੋਲ, ਜੀਓਗ੍ਰਾਫੀ ਤੇ ਜਿਹੜੇ ਹੈਗੇ ਨੇ ਅਰਥ ਸ਼ਾਸਤਰ ਦੇ ਸਵਾਲ ਤੁਹਾਡੇ ਸਨਮੁਖ ਕੀਤੇ ਨੇਗੇ। ਇਹਦੇ ਵਿੱਚੋਂ ਭੂਗੋਲ ਵਾਲੇ ਸਵਾਲ ਜਿਹੜੇ ਨੇ ਉਹ ਕਿੰਨੇ ਨੰਬਰ ਦੇ ਆਉਣਗੇ ਜੀ? ਨੌ ਸਵਾਲ ਆਉਣਗੇ, ਇੱਕ ਸਵਾਲ ਇੱਕ ਨੰਬਰ ਦਾ ਹੋਊਗਾ। ਤੇ ਅਰਥ ਸ਼ਾਸਤਰ ਵਾਲੇ ਸਵਾਲ ਆਉਣਗੇ ਜੀ, ਅਰਥ ਸ਼ਾਸਤਰ ਵਾਲੇ ਸਵਾਲਾਂ ਨੇ ਆਉਣਾ ਗਿਣਤੀ ਦੇ ਵਿੱਚ ਛੇ, ਯਾਨੀ ਕਿ ਪੰਦਰਾਂ ਨੰਬਰ ਦਾ ਕਾਰਜ ਬਣਦਾ ਗਾ। ਇਸ ਤਰ੍ਹਾਂ ਦੇ ਨਾਲ ਤੁਸੀਂ ਵਧੀਆ ਆਪਦੀ ਵਿਉਂਤਬੱਧ ਤਰੀਕੇ ਦੇ ਨਾਲ ਤਿਆਰੀ ਕਰਨੀ ਆ ਤਾਂ ਕਿ ਤੁਹਾਡਾ ਪੇਪਰ ਬਹੁਤ ਅੱਛਾ ਹੋਵੇ ਤੇ ਤੁਹਾਨੂੰ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਮਿਲੇ, ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਮਿਲੇ। ਤਾਂ ਬਹੁਤ ਵਧੀਆ ਜਿਹੜੇ ਰਿਹਾਇਸ਼ੀ ਸਕੂਲ ਨੇ, ਮੈਰੀਟੋਰੀਅਸ ਸਕੂਲ, ਖਾਣਾ ਸਾਰਾ ਫਰੀ, ਮੁਫਤ ਪੜ੍ਹਾਈ, ਬਹੁਤ ਅੱਛੀਆਂ ਸਹੂਲਤਾਂ। ਇਸ ਕਰਕੇ ਬੇਟਾ ਤਿਆਰੀ ਕਰਦੇ ਰਹੋ ਨਿਰੰਤਰ, ਘਬਰਾਉਣਾ ਨਹੀਂ ਗਾ, ਠੀਕ ਆ। ਅਤੇ ਅੱਗੇ ਆਪਾਂ ਜਿਹੜਾ ਅਗਲੇ ਸੈਸ਼ਨ ਦੇ ਵਿੱਚ ਜਿਹੜਾ ਸਾਇੰਸ ਨਾਲ, ਵਿਗਿਆਨ ਨਾਲ ਸੰਬੰਧਿਤ ਸਵਾਲ ਹੋਣਗੇ ਉਹ ਤੁਹਾਡੇ ਸਨਮੁਖ ਜਿਹੜਾ ਰੱਖਾਂਗੇ। ਸੋ ਇਸ ਤਰ੍ਹਾਂ ਜਿਹੜੇ ਨਿਰੰਤਰ ਆਪਾਂ ਚੱਲਦੇ ਜਾਵਾਂਗੇ ਹੌਲੀ ਹੌਲੀ ਤਾਂ ਕਿ ਤੁਹਾਨੂੰ ਪਤਾ ਲੱਗਦਾ ਜਾਵੇ ਪੇਪਰ ਦਾ ਪੈਟਰਨ ਕੀ ਕਿਸ ਤਰ੍ਹਾਂ ਹੁੰਦਾ ਗਾ। ਸ਼ੁਕਰੀਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਜੇ ਚੈਨਲ ਨਾਲ ਜੁੜੇ ਨਹੀਂ ਹਾਲੇ ਤੱਕ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਿਓ ਤਾਂ ਕਿ ਅਗਲੀ ਜਾਣਕਾਰੀ ਤੁਹਾਡੇ ਤੱਕ ਆਪਾਂ ਜਲਦ ਪਹੁੰਚਦੀ ਕਰੀਏ। ਤਾਂ ਮਿਹਨਤ ਕਰੋ, ਅੱਗੇ ਵਧੋ, ਚੱਲਦੇ ਜਾਓ, ਜਿਹੜਾ ਲਗਾਤਾਰ ਮਿਹਨਤ ਦਾ ਜਿਹੜਾ ਕਰਦੇ ਜਾਓ ਤੇ ਮੰਜ਼ਿਲਾਂ ਜ਼ਰੂਰ ਜਿਹੜੀਆਂ ਹਾਸਲ ਹੋਣਗੀਆਂ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।